ਜਾ ਕੇ ਉੱਤੇ ਉਹਨਾਂ ਨੂੰ ਦੇਖ, ਬਸ ਇਹ ਕਿਹਾ ਸੀਗਾ।
ਤੇ ਬਾਣੀ ਨਾਲ ਛੇੜਖਾਨੀ ਕਰ।
ਆਹ ਛੇੜਖਾਨੀ ਕਰੀ, ਇਹ ਸਭ ਫਲਾਣਾ, ਲੇਕਿਨ ਮੈਂ ਕੀਤਾ ਨਹੀਂ ਆਪਣੇ। ਆਹੋ, ਬਸ ਇਹ ਆ।
ਨਹੀਂ, ਤੈਨੂੰ ਉਹਨੇ ਕੀ ਕਿਹਾ ਸੀ? ਸਾਡੀ ਬਾਣੀ ਕੀ ਉੱਚੀ, ਉਹ ਕੀ ਕਹਿਣਾ ਸੀ ਤੂੰ ਪਹਿਲਾਂ?
ਸਾਡੀ ਬਾਣੀ ਉੱਚੀ ਆ, ਤੁਹਾਡੀ ਬਾਣੀ ਘੱਟ ਆ ਔਰ ਦੂਜੇ ਦੇ ਨਾਲ ਛੇੜਛਾੜ ਕਰਨੀ ਆ, ਛੱਡਣਾ ਨਹੀਂ ਆ। ਔਰ ਹਾਂ, ਕੌਮ ਦੇ ਰਾਖੇ ਦੇ ਲਈ ਆਪਾਂ ਇਹ ਸਭ ਕਰਨਾ ਆ।
ਇਹ ਭੈਣ ਦੇ ਲੋੜੇ ਫੇਰ ਬਾਅਦ ਚ ਕਹਿੰਦੇ ਵੀ ਅਸੀਂ ਪਾਗਲ ਆ। ਤੇ ਹੁਣ ਦੇਖ ਲਓ, ਆ ਤੁਹਾਡੇ ਸਾਹਮਣੇ ਆ ਵੀ ਘੰਟੇ 3 ਹੋ ਗਏ ਨੇ ਇਹਨੂੰ ਭੈਣ ਚੋ ਨੂੰ ਪੁੱਛੀ ਜਾਂਦੇ, ਐਕਟਿੰਗ ਕਰੀ ਜਾਂਦਾ ਵਾ। ਐਕਟਿੰਗ ਹੀ ਕਰੀ ਜਾਂਦਾ ਭਾਈ।
ਕਿੱਦਾਂ ਸੀ ਭੱਜਦਾ?
ਐਕਟਿੰਗ ਹੀ ਕਰੀ ਜਾਂਦਾ ਵਾ ਭਾਈ।
ਭੱਜਦਾ ਦੱਸਿਓ ਕਿੱਦਾਂ ਜੀ।
ਕੋਈ ਨਹੀਂ। ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆ ਬੰਦਾ ਬੇਅਦਬੀ ਕਰਨ ਆਇਆ ਹੀ, ਮਾਰਤਾ ਮੈਂ, ਮਾਰਤਾ ਮੈਂ। ਬੇਅਦਬੀ ਕਰਨ ਆਇਆ ਸੀ।
ਸਤਿ ਸ੍ਰੀ ਅਕਾਲ।
ਠੀਕ ਹੈ, ਠੀਕ ਹੈ।
ਬਿਲਕੁਲ, ਅਸੀਂ ਪੂਰੀ ਮਦਦ ਕਰਾਂਗੇ। ਬੇਟਾ, ਇੱਕ ਮਿੰਟ ਯਾਰ, ਵੀਡੀਓ ਨਹੀਂ ਬਣਾਈ ਦੀ, ਬੰਦ ਕਰੋ ਵੀਡੀਓ।
ਤੁਸੀਂ ਇੱਕ ਮਿੰਟ, ਆਪਣੇ ਜੋ ਵੀ ਆ ਭਾਈ ਸਾਹਿਬ ਨੇ।